Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜਿਹਦੇ 'ਚ ਮੈਂ ਹੋਵੇਗੀ, ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ। ਉਹ ਆਪਣੇ ਪਰਿਵਾਰ ਨੂੰ ਤੇ ਲੈ ਕੇ ਚੱਲ ਸਕਦਾ, ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ। ਪੁਰਾਣੇ ਲੀਡਰ ਅੱਜ ਜਦੋਂ ਖਲੋਨੇ ਆ, ਕਿਸੇ ਦਾ ਨਾਂ ਲੈਂਦੇ ਆ ਤੇ ਉੱਥੇ ਕਹਿੰਦੇ ਕਿ ਉਹ ਸਰਦਾਰ ਪ੍ਰਤਾਪ ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਸੀ। ਉੱਥੇ ਇਹ ਨਹੀਂ ਕਹਿੰਦੇ ਕਿ ਕੈਰੋਂ ਆਪਣੇ ਪਰਿਵਾਰ ਦਾ ਲੀਡਰ ਸੀ। ਜੇ ਅੱਤਵਾਦ ਖਤਮ ਕੀਤਾ ਤੇ ਉੱਥੇ ਇਹ ਕਿਹਾ ਜਾਂਦਾ ਕਿ ਕਾਂਗਰਸ ਨੇ ਅੱਤਵਾਦ ਖਤਮ ਕੀਤਾ। ਜੇ ਪੰਜਾਬ 'ਚ ਤਰੱਕੀ ਤੇ ਲੈ ਕੇ ਗਏ, ਇਹ ਕਿਹਾ ਜਾਂਦਾ ਕਿ ਪੰਜਾਬੀਆਂ ਨੇ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਇਆ। ਦੋਵੇਂ ਤੁਸੀਂ ਲੀਡਰ ਬੈਠੇ ਹੋ। ਬਾਜਵਾ ਸਾਹਿਬ, ਇਹ ਰਣ ਵੜਿੰਗ ਜੀ, ਮੋਬਾਈਲ ਬੰਦ ਕਰੋ। ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਬੈਠੇ ਨੇ ਤੇ ਸਾਨੂੰ ਉਹ ਸਲੀਪਰ ਪੰਜਾਬ ਚੋਂ ਕੱਢਣੇ ਪੈਣੇ ਨੇ। ਵਰਕਰੋਂ, ਕੱਢਣੇ ਚਾਹੀਦੇ ਕਿ ਨਹੀਂ ਕੱਢਣੇ ਚਾਹੀਦੇ ਜਿਹੜੇ ਬੀਜੇਪੀ ਨਾਲ? ਯਾਰ, ਇਹਨਾਂ ਦੀ ਕੌਣ ਸੁਣੇਗਾ? ਇਹ ਅਸੀਂ ਕੇਸ ਬਣਾਉਣ ਤੇ ਰੱਖੇ ਨੇ ਕਿ ਜਿਹੜੀ ਕੋਈ ਗਵਰਨਮੈਂਟ ਆਵੇ ਤੇ ਅਸੀਂ ਕਹਿ ਦਿੰਦੇ ਹਾਂ ਰੀੜ੍ਹ ਦੀ ਹੱਡੀ ਬੈਠੀ ਆ, ਤੇ ਅਸੀਂ ਕਾਂਗਰਸੀਆਂ ਰਲ ਕੇ ਰੀੜ੍ਹ ਦੀ ਹੱਡੀ ਖਤਮ ਕਰਕੇ ਰੱਖ ਦਿੱਤੀ ਆ। ਇਹ ਰੀੜ੍ਹ ਦੀ ਹੱਡੀ ਦੁਬਾਰਾ ਕਾਇਮ ਕਰਨੀ ਪਏਗੀ। ਜਿਹੜਾ ਉੱਠਦਾ ਉਹ ਕਹਿੰਦਾ ਮੈਂ ਕਾਂਗਰਸ ਤੋਂ ਉੱਤੇ ਆ। ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ Sukhjinder Singh Randhawa, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਸਾਡਾ ਪ੍ਰਧਾਨ ਜੇ ਕਾਂਗਰਸ ਆ ਤੇ ਅਸੀਂ ਆ। ਜੇ ਕਾਂਗਰਸ ਸਾਡੇ ਪਿੱਛੋਂ ਹੱਥ ਚੁੱਕ ਲੇਗੀ, ਸਾਨੂੰ ਕੋਈ ਨਹੀਂ ਪੁੱਛੇਗਾ ਅੱਜ ਵੀ। ਯਾਰ, ਜਿਨ੍ਹਾਂ ਦੇ ਪਰਿਵਾਰਾਂ ਨੇ ਕਾਂਗਰਸ 'ਚ ਆਪਣਾ ਖੂਨ ਦੇ ਦਿੱਤਾ, ਆਪਣੀ ਜ਼ਿੰਦਗੀ ਦੇ ਦਿੱਤੀ, ਅੱਜ ਉਹਨਾਂ ਨੂੰ ਸਰਮਾਏਦਾਰ ਝੁਕਾ ਨਹੀਂ ਸਕਣਗੇ। ਸਾਡੀ ਆਵਾਜ਼ ਤੇ ਬੰਦ ਕਰ ਸਕਣਗੇ, ਪਰ ਸਾਡੇ ਵਿੱਚੋਂ ਕਾਂਗਰਸ ਨਹੀਂ ਕੱਢ ਸਕਣਗੇ। ਮੈਂ ਤੇ ਰਾਜਸਥਾਨ 'ਚ ਸ਼ੁਰੂ ਕਰ ਦਿੱਤਾ ਜੀ। ਦਲਵੀਰ ਜੀ, मैंने कांग्रेस राजस्थान में सफाई स्टार्ट कर दी है। जो कांग्रेस के अगेंस्ट जाएगा और राजस्थान की कांग्रेस में नहीं बैठ सकेगा।
ਯਾਰ, ਸਾਡੀ ਪਾਰਟੀ ਤੇ ਅਸੀਂ ਇਹਦੇ ਚ ਮੁਜ਼ਾਰੇ ਬਣ ਕੇ ਰਵਾਂਗੇ। ਅਸੀਂ ਆਪਣੀ ਪਾਰਟੀ ਦੇ ਮਾਲਕ ਆ, ਪਾਰਟੀ ਸਾਡੇ ਖੂਨ ਦੇ ਨਾਲ ਬਣੀ ਆ। ਇਹ ਹਿੰਦੁਸਤਾਨ ਨੂੰ ਆਜ਼ਾਦੀ ਸਭ ਤੋਂ ਵੱਧ ਜੇ ਕਿਸੇ ਨੇ ਰੋਲ ਕੀਤਾ ਤੇ ਉਹ ਪੰਜਾਬੀਆਂ ਦਾ ਸੀ। ਇੱਕ ਸੌ ਬਾਈ ਫਾਂਸੀਆਂ ਲੱਗੀਆਂ ਤੇ ਉਹਦੇ ਵਿੱਚੋਂ ਨੱਬੇ ਪੰਜਾਬੀਆਂ ਨੂੰ ਫਾਂਸੀ ਦੇ ਫੰਦੇ ਤੇ ਚੜੇ।